ਜੀ ਦਿਖਾਇਆ।
ਹੁਣ ਆਪਾਂ ਆਉਂਦੇ ਹਾਂ ਤੁਹਾਡੇ ਸਾਹਿਤਿਕ ਸਫ਼ਰ ਵੱਲ, ਹੈ ਨਾ, ਕਿ ਉਹਦੀ ਗੱਲਬਾਤ ਕਰਨੀ ਵੀ ਜ਼ਰੂਰੀ ਹੈ। ਤੁਸੀਂ ਸ਼ੁਰੂਆਤ ਕੀਤੀ ਸੀ ਇੱਕ ਅਚਨਚੇਤ ਹੀ, ਹੈ ਨਾ, ਹਾਏ ਨੀ ਅਲਜਬਰਾ, ਹਾਏ ਨੀ ਅੰਗਰੇਜ਼ੀ, ਤਾਂ ਉਸ ਤੋਂ ਬਾਅਦ ਤੁਸੀਂ ਪਹੁੰਚੇ ਹੋ ਜੋ ਲਿਖਦੇ ਹੋ, ਇਹ ਮਰ ਮਰ ਕੇ ਜਿਉਣਾ ਛੱਡ, ਬਗਾਵਤ ਕਰ ਤੇ ਟੱਕਰ ਲੈ। ਸੋ ਇਹ ਬਹੁਤ ਵੱਡੀ ਟਰਾਂਸਫੋਰਮੇਸ਼ਨ ਹੈ ਮੈਨੂੰ ਲੱਗਦਾ।
ਜੀ।
ਤੇ ਇਹ ਸਾਰਾ ਕ੍ਰੀਏਟਿਵ ਪ੍ਰੋਸੈਸ ਕਿਸ ਤਰ੍ਹਾਂ ਦਾ ਹੁੰਦਾ ਤੁਹਾਡਾ? ਮਤਲਬ
ਇਹ ਆਪਣਾ ਕੁਲਦੀਪ, ਕਿਉਂਕਿ ਜਿਹੜੀ ਮੇਰੇ ਕੋਲ ਕਵਿਤਾ ਆਈ ਆ ਨਾ, ਇਹ ਕੁਦਰਤ ਦੀ ਬਖਸ਼ਿਸ਼ ਨਾਲ ਹੀ ਆਈ ਆ, ਸੋਚ ਸਮਝ ਕੇ ਨਹੀਂ ਆਈ ਗੀ, ਹਨਾ।
ਹੂੰ ਹੂੰ
ਜਾਂ ਵੀ ਜਿਵੇਂ ਮੈਂ 7ਵੀਂ 8ਵੀਂ ਚ ਪੜ੍ਹਦੀ ਜਦੋਂ ਤੁਕਾਂ ਜੋੜਨ ਲੱਗ ਪਈ ਸੀਗੀ, ਤੇ ਉਦੋਂ ਵੀ ਨਹੀਂ ਸੀ ਮੈਨੂੰ ਪਤਾ ਵੀ ਮੈਂ ਕੀ ਕਰ ਰਹੀ ਹਾਂ।
ਜੀ ਜੀ
ਤੇ ਹੁਣ ਜਦੋਂ ਇਹ ਮੇਰੇ ਅੰਦਰੋਂ ਨਿਕਲਦੀ ਆ ਕਵਿਤਾ ਨਾ, ਉਹ ਵੀ ਮੈਂ ਉਦੋਂ ਬਹੁਤਾ ਸੁਚੇਤ ਨਹੀਂ ਹੁੰਦੀ, ਐਵੇਂ ਜਿਵੇਂ ਕਿਤੇ ਗੁਣਗੁਣਾ ਰਹੀ ਹੁੰਦੀ ਆ, ਤਾਂ ਉਹ ਮੇਰੇ ਜਿਹੜੇ ਅੰਦਰਲੇ ਅਹਿਸਾਸ ਹੁੰਦੇ ਆ ਨਾ, ਉਹ ਉਹਦੇ ਵਿੱਚ ਇੱਕ ਤਰਜ਼ ਵਿੱਚ ਢਲ ਜਾਂਦੇ ਆ, ਹਨਾ, ਜਿਹੜੀ ਮੇਰੀ ਗੁਣਗੁਣਾਹਟ ਹੁੰਦੀ ਆ ਉਹਦੇ ਵਿੱਚ।
ਹੂੰ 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 ਜੀ। ਹੂੰ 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 ਹੂੰ
ਇੱਦਾਂ ਬਸ ਮੇਰੀਆਂ ਗਜ਼ਲਾਂ ਬਣਦੀਆਂ ਜਾਂਦੀਆਂ, ਕਵਿਤਾਵਾਂ, ਗੀਤ ਬਣਦੇ ਜਾਂਦੇ ਆ, ਜਾਂ ਕੋਈ ਖਿਆਲ ਹੁੰਦਾ ਉਹ ਕਵਿਤਾ ਦੀ ਫੋਰਮ 'ਚ ਆ ਜਾਂਦਾ ਆਪੇ, ਹੈ ਨਾ। ਜਿਵੇਂ ਆਹ ਕਵਿਤਾ ਵੀ ਬਹੁਤ ਪਸੰਦ ਕੀਤੀ ਆ ਸਾਰਿਆਂ ਨੇ, ਜੇ ਰਾਹਾਂ ਵਿੱਚ ਬੰਦਿਆਂ ਦੇ ਮੂੰਹਾਂ ਵਾਲੇ, ਹੈ ਨਾ।
ਹੂੰ ਹੂੰ ਹਾਂਜੀ, ਸ਼ੇਰ ਬਘੇਲਿਆਂ ਦੇ।
ਇਹ ਆਏ ਘਟਨਾਵਾਂ ਜਦੋਂ ਆਪਾਂ ਦੇਖਦੇ ਹਾਂ, ਰੋਜ਼ ਖਬਰਾਂ ਦੇਖਦੇ ਹਾਂ ਵੀ ਕੀ ਵਾਪਰ ਰਿਹਾ, ਹੈ ਨਾ, ਸਾਡੇ ਸਮਾਜ ਦੇ ਵਿੱਚ, ਉਹ ਆਪੇ ਆ ਜਾਂਦੇ ਆ।
ਹੂੰ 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 ਹੂੰ।
ਬਸ ਮੈਨੂੰ ਕੋਈ ਬਹੁਤਾ ਸੁਚੇਤ ਨਹੀਂ ਹੋਣਾ ਪੈਂਦਾ, ਨਾ ਬਹੁਤਾ ਕੋਈ ਮੈਨੂੰ ਤਰੱਦਦ ਕਰਨਾ ਪੈਂਦਾ ਇਹਨਾਂ ਲਈ।
ਨਹੀਂ, ਪਰ ਐਵੇਂ ਹੁੰਦਾ ਕਦੇ ਕਿ ਜੋ ਤੁਹਾਨੂੰ ਤੁਹਾਡੇ ਖਿਆਲ ਆਇਆ ਉਹਨੂੰ ਉਸੇ ਟਾਈਮ ਤੁਸੀਂ ਕਾਗਜ਼ ਤੇ ਉਤਾਰਦੇ ਹੋ, ਜਾਂ ਗੁਣਗੁਣਾਉਂਦੇ ਰਹਿੰਦੇ ਹੋ ਕਿ ਫਿਰ ਵੀ ਅਗਲੇ ਦਿਨ ਵੀ ਕਦੇ ਲਿਖ ਲਿਆ, ਵੀ ਭੁੱਲਦੇ ਨਹੀਂ ਹੋ?
ਜੀ। ਹਾਂ, ਨਹੀਂ, ਇੱਦਾਂ ਤਾਂ ਮੈਂ ਬਹੁਤ ਕਵਿਤਾਵਾਂ ਜਿਹੜੀਆਂ ਜਦੋਂ ਪਰਿਵਾਰਾਂ ਦੇ ਵਿੱਚ ਜਦੋਂ ਮੈਨੂੰ ਨਹੀਂ ਸੀ ਲਿਖਣ ਦੀ ਇਜਾਜ਼ਤ, ਤਾਂ ਉਹ ਮੇਰੇ ਮਨ ਦੇ ਵਰਕਿਆਂ 'ਤੇ ਸਾਂਭੀਆਂ ਰਹਿੰਦੀਆਂ ਸੀਗੀਆਂ।
ਹੂੰ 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 ਹੂੰ
ਉਹ ਮੈਂ ਸਾਰੀਆਂ ਮੂੰਹ ਜ਼ਬਾਨੀ ਯਾਦ ਕਰ ਲੈਂਦੀ ਸੀਗੀ ਵੀ ਕਦੇ ਜਦੋਂ ਮੌਕਾ ਮਿਲਿਆ ਮੈਂ ਫਿਰ ਇਹਨਾਂ ਨੂੰ ਕਾਗਜ਼ 'ਤੇ ਲਿਖੂੰਗੀ।
ਜੀ। ਅੱਛਾ। ਅੱਛਾ ਜੀ। ਤੇ ਉਹ ਤੁਹਾਨੂੰ ਯਾਦ ਰਹਿੰਦੀਆਂ ਸੀ ਕੁਛ ਉਹਨਾਂ ਚੋਂ ਲਿਖੀਆਂ?
ਹਾਂਜੀ। ਤੇ ਕੁਛ ਕੁਛ ਕਿਰ ਜਾਂਦੀਆਂ ਸੀ ਚੇਤਿਆਂ 'ਚੋਂ, ਕੁਛ ਕੁ ਯਾਦ ਰਹਿੰਦੀਆਂ ਸੀ, ਕਿਉਂਕਿ ਜਿੰਨੀਆਂ ਵੀ ਮੇਰੀਆਂ ਕਾਪੀਆਂ ਪਾੜੀਆਂ ਸਾੜੀਆਂ ਗਈਆਂ ਸੀਗੀਆਂ ਨਾ, ਉਹ ਦੁਬਾਰਾ ਫਿਰ ਜਦੋਂ ਮੈਨੂੰ ਕਾਪੀ ਹਾਸਲ ਹੁੰਦੀ ਸੀਗੀ ਤਾਂ ਫਟਾਫਟ ਮੈਂ ਸਾਰੀਆਂ ਫਿਰ ਉਤਾਰਨ ਦੀ ਯਾਦ ਕਰ ਕਰਕੇ ਕੋਸ਼ਿਸ਼ ਕਰਦੀ ਸੀ ਵੀ ਉਹ ਵੀ ਸੀ, ਉਹ ਵੀ ਸੀ, ਉਹ ਵੀ, ਹੈ ਨਾ।
ਹੂੰ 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 ਹੂੰ। ਜਦੋਂ ਤੁਸੀਂ ਪੜ੍ਹਦੇ ਸੀ, ਹੈ ਨਾ, ਸਕੂਲ ਟਾਈਮ ਜਾਂ ਉਸ ਤੋਂ ਬਾਅਦ ਤੁਸੀਂ ਗ੍ਰੈਜੂਏਸ਼ਨ ਵੀ ਕੀਤੀ, ਐਮਏ ਵੀ ਕੀਤੀ, ਤਾਂ ਜ਼ਿਆਦਾਤਰ ਕਵੀ ਜਿਹੜੇ ਹੁੰਦੇ ਸੀ ਉਹ ਚੌਗਿਰਦੇ ਨਾਲ ਰਿਲੇਟਡ, ਹੈ ਨਾ, ਵਾਤਾਵਰਨ ਨੂੰ ਬਿਆਨ ਕਰਦੇ ਨੇ, ਕੁਦਰਤ ਨਾਲ ਜੁੜੇ ਹੋਈਆਂ ਕਵਿਤਾਵਾਂ ਲਿਖਦੇ ਨੇ।
ਹਾਂਜੀ।
ਤੇ ਹੁਣ ਜਦੋਂ ਤੁਸੀਂ ਕਿਸੇ ਕਵੀ ਦਰਬਾਰ ਵਿੱਚ ਜਾਂਦੇ ਹੋ ਜਾਂ ਜਿਹੜੇ ਨਵੇਂ ਕੁੜੀਆਂ ਮੁੰਡੇ ਯੰਗ ਰਾਈਟਰ ਨੇ ਉਹਨਾਂ ਦੀਆਂ ਕਵਿਤਾਵਾਂ ਪੜ੍ਹਦੇ ਹੋ, ਸੋ ਤੁਹਾਨੂੰ ਆਪਣੀ ਲੇਖਣੀ ਜਾਂ ਤੁਹਾਡੇ ਸਮਕਾਲੀ ਜਾਂ ਜਿਹੜੇ ਤੁਹਾਡੇ ਗੁਰੂ ਰਹਿ ਚੁੱਕੇ ਨੇ, ਹਨਾ, ਵੱਡੇ ਸਾਹਿਤਕਾਰ, ਤੇ ਅੱਜ ਕੱਲ੍ਹ ਦੇ ਜਿਹੜੇ ਕੁੜੀਆਂ ਮੁੰਡੇ ਲਿਖ ਰਹੇ ਨੇ, ਮਤਲਬ ਉਹ ਕੁਦਰਤ ਦੀ ਬਿਆਨਕਾਰੀ ਕਿੱਦਾਂ ਕਰਦੇ, ਕੁਛ ਵਖਰੇਵਾਂ ਲੱਗਦਾ? ਕਿਉਂਕਿ ਹੁਣ ਬਹੁਤ ਸਾਡਾ ਸਮਾਜ ਜਿਹੜਾ ਉਹ ਟੈਕਨੀਕਲ ਹੋ ਗਿਆ।
ਹਾਂਜੀ, ਟੈਕਨੀਕਲ ਤਾਂ ਹੋ ਗਿਆ, ਪਰ ਮੈਂ ਨਾ ਪਿੱਛੇ ਜਿਹੇ ਦੋ ਕੁ ਪ੍ਰੋਗਰਾਮ ਦੇਖੇ ਜਿੱਥੇ ਨੌਜਵਾਨ ਬੱਚੇ ਆਏ ਹੋਏ ਸੀਗੇ ਸਾਰੇ।
ਹੂੰ ਹੂੰ ਹੂੰ।
ਇੱਕ ਤਾਂ ਕਵਿਤਾ ਕੁੰਭ ਹੋਇਆ ਲੁਧਿਆਣੇ, ਤੇ ਉਦੋਂ ਥੋੜ੍ਹੇ ਚਿਰ ਬਾਅਦ ਹੀ ਫਿਰ ਮਹੀਨੇ ਕੁ ਬਾਅਦ ਹੀ ਇੱਕ ਹੋਰ ਪ੍ਰੋਗਰਾਮ ਹੋਇਆ।
ਜੀ।
ਉਹਨਾਂ ਨੇ ਉਹ ਵੀ ਨੌਜਵਾਨ ਬੱਚੇ ਸੀਗੇ ਤੇ ਉਹ ਸਾਰੇ ਨਾ ਇੰਸਟਾਗ੍ਰਾਮ 'ਤੇ ਜੁੜੇ ਹੋਏ ਸੀਗੇ, ਤੇ ਉਹ ਜਿਹੋ ਜਿਹੀ ਉਹਨਾਂ ਦੀ ਕਵਿਤਾ ਸੀਗੀ ਜਾਂ ਪੇਸ਼ਕਾਰੀ ਸੀਗੀ, ਉਹ ਵੱਖਰੀ ਹੋਈ ਐਨਰਜੀ ਸੀ ਉਹਨਾਂ 'ਚ, ਵੱਖਰਾ ਹੀ ਇੱਕ ਊਰਜਾ ਦਾ ਇੱਕ ਲੈਵਲ ਮੈਂ ਦੇਖਿਆ ਉਹਨਾਂ ਦੇ ਵਿੱਚ।
ਹੂੰ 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 ਹੂੰ।
ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਰੋਜ਼ ਦੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਉਹਨਾਂ ਦੇ ਨਾਲ ਰਿਲੇਟਡ ਕਵਿਤਾਵਾਂ ਪੜ੍ਹੀਆਂ ਔਰ ਛੋਟੀ ਬਹਿਰ ਦੀਆਂ ਪੜ੍ਹੀਆਂ।
ਹੂੰ।
ਉਹਨਾਂ ਦੇ ਉੱਤੇ ਨਾ ਇੱਕ ਰੰਗ ਚੜ੍ਹਿਆ ਹੋਇਆ ਪਾਕਿਸਤਾਨੀ ਕਵਿਤਾ ਦਾ। ਅਸੀਂ ਹਾਂਜੀ, ਉਹ ਹੀ ਛੋਟੀ ਬਹਿਰ ਦੇ ਵਿੱਚ ਲਿਖਦੇ ਆ ਤੇ ਔਰ ਬਹੁਤ ਮਤਲਬ ਸੋਹਣੇ ਸੋਹਣੀ ਕਵਿਤਾ ਲਿਖਦੇ ਆ, ਥੋੜ੍ਹੀ ਵੱਖਰੀ ਆ, ਪਰ ਹਾਲੇ ਉਹਨਾਂ ਦੀ ਸ਼ੁਰੂਆਤ ਆ, ਹੌਲੀ ਹੌਲੀ ਹੋਰ ਉਹ ਜਦੋਂ ਵੱਡੇ ਹੋਣਗੇ ਤੇ ਫਰਕ ਆਊਗਾ ਉਹਨਾਂ ਦੀ, ਕਿਉਂਕਿ ਹਾਲੇ ਸੌਖੀਆਂ ਬਹਿਰਾਂ 'ਚ ਲਿਖਦੇ ਆ।
ਅੱਛਾ ਜੀ। ਜੀ ਜੀ। ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਹੂੰ।
ਤਾਂ
ਤੁਸੀਂ ਜਦੋਂ ਕਿਤੇ ਬੈਠਦੇ ਹੋ, ਆਪਣੀਆਂ ਯਾਦਾਂ ਵਿੱਚ ਜਾਂਦੇ ਹੋ, ਪਹਿਲਾ ਕਵੀ ਦਰਬਾਰ ਯਾਦ ਹੈ ਤੁਹਾਨੂੰ? ਕਿੱਦਾਂ ਦਾ ਅਹਿਸਾਸ ਸੀ ਉਦੋਂ?
ਹਾਂਜੀ, ਪਹਿਲਾ ਕਵੀ ਦਰਬਾਰ ਮੈਨੂੰ ਟੀਵੀ ਵਾਲਾ ਵੀ ਯਾਦ ਆ, ਜਦੋਂ ਮੈਨੂੰ ਦੂਰਦਰਸ਼ਨ ਕੇਂਦਰ 'ਤੇ ਮੇਰੀ ਪਹਿਲੀ ਵਾਰੀ ਰਿਕਾਰਡ ਹੋਈ ਸੀ ਕਵਿਤਾ ਮੁਸ਼ਾਇਰੇ ਦੇ ਵਿੱਚ, ਹੈ ਨਾ।
ਜੀ। ਜੀ ਜੀ।
ਅਤੇ ਇਹ ਇਸ ਗੱਲ ਨੂੰ 30 ਸਾਲ ਹੋ ਗਏ, 1993 'ਚ। ਇਹ ਨਾ ਮੇਰੀ ਸਾਰੀ ਕਵਿਤਾ ਦਾ ਸਫ਼ਰ ਇਹ 30 ਸਾਲ ਦਾ ਹੋ ਗਿਆ, ਛਪਣ ਦਾ, ਕਵਿਤਾ ਪੜ੍ਹਨ ਦਾ।
ਹਾਂਜੀ, 30 ਸਾਲ ਦਾ ਹੋਇਆ।
ਅਤੇ ਉਦੋਂ ਲਖਵਿੰਦਰ ਜੌਹਲ ਆਏ ਸੀ ਨਵੇਂ ਨਵੇਂ ਉੱਥੇ ਕਵਿਤਾ ਦੇ, ਉਹਨਾਂ ਨੇ ਰਿਕਾਰਡ ਕੀਤਾ ਸੀਗਾ ਮੈਨੂੰ।
ਜੀ।
ਅਤੇ ਬਾਕੀ ਜਿਹੜਾ ਮੈਨੂੰ ਕਵੀ ਦਰਬਾਰ ਯਾਦ ਆ, ਉਹ ਫਰੀਦਕੋਟ ਮੈਨੂੰ ਬੁਲਾਇਆ ਸੀਗਾ। ਜਿਵੇਂ ਪੰਜਾਬੀ ਭਵਨ 'ਚ ਤਾਂ ਮੈਂ ਜਾਣ ਲੱਗ ਪਈ ਸੀ ਜਲਦੀ, ਪਰ ਜਿਹੜਾ ਬਾਹਰ ਮੈਂ ਬੱਸ 'ਤੇ ਚੜ੍ਹ ਕੇ ਜਾਣਾ ਮੁਸ਼ਾਇਰੇ ਦੇ ਵਿੱਚ ਵੀ ਮੈਂ ਮੁਸ਼ਾਇਰਾ ਪੜ੍ਹਨ ਚੱਲੀ ਆ ਨਾ, ਉਹ ਫਰੀਦਕੋਟ ਸੀਗਾ।
ਜੀ। <chuckles> ਜੀ। ਤੇ ਉਹਦੇ ਵਿੱਚ ਘਰਦਿਆਂ ਦਾ ਕਿੱਦਾਂ ਦਾ ਸੀਗਾ ਰਿਸਪੌਂਸ? ਕਿਉਂਕਿ ਦੇਖੋ ਇਹ ਵੀ ਮੇਲ ਡੋਮੀਨੇਟਡ ਫੀਲਡ ਹੈ, ਹਨਾ?
ਹਾਂਜੀ। ਹਾਂਜੀ।
ਤੇ ਤੁਸੀਂ ਜਿੱਥੇ ਘਰ ਵਿੱਚ ਲਿਖਣ ਦੀ ਆਗਿਆ ਵੀ ਨਹੀਂ ਸੀਗੀ, ਉਹ ਉਸ ਘਰ ਦੀ ਔਰਤ ਜਾ ਕੇ 10 ਬੰਦਿਆਂ ਦੇ ਵਿੱਚ ਬੈਠ ਕੇ ਕਵਿਤਾ ਪੜ੍ਹ ਰਹੀ ਹੈ, ਹਨਾ?
ਹਾਂਜੀ। ਜੀ।
ਸੋ ਉਹਦੇ ਬਾਰੇ ਕਿੱਦਾਂ ਦਾ ਸੀ ਰਿਸਪੌਂਸ?
ਉਦੋਂ ਆਏ ਸੀਗਾ ਫਿਰ ਵੀ ਪਤੀ ਨਾਲ ਹੀ ਹੁੰਦੇ ਸੀਗੇ, ਤੇ ਕਿਉਂਕਿ ਉਹਨਾਂ ਨੂੰ ਵੀ ਲੱਗਦਾ ਸੀ ਪਤਾ ਨਹੀਂ ਵੀ ਕਿੱਦਾਂ ਦਾ ਮਾਹੌਲ ਹੋਊਗਾ, ਕਿੱਥੇ ਚੱਲੀ ਆ, ਕਿਵੇਂ ਕਵਿਤਾ।
ਜੀ। ਹੂੰ ਹੂੰ।
ਉਹਨਾਂ ਨੂੰ ਕਰੇਜ਼ ਵੀ ਸੀਗਾ, ਕਿਉਰਿਓਸਿਟੀ ਇੱਕ ਹੈ ਨਾ ਵੀ ਮੈਂ ਵੀ ਵੇਖੂੰਗਾ।
ਹਾਂਜੀ ਹਾਂਜੀ।
ਤੇ ਮੈਨੂੰ ਵੀ ਹੁੰਦਾ ਸੀਗਾ, ਮੈਂ ਵੀ ਇਕੱਲੀ ਕਦੇ ਵਿਚਰੀ ਨਹੀਂ ਸੀ ਘਰੋਂ, ਕਦੇ ਬਾਹਰ ਨਹੀਂ ਸੀ ਨਿਕਲੀ।
ਹੂੰ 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 ਹੂੰ।
ਤੇ ਉਹਨਾਂ ਕੁ ਸਾਲਾਂ 'ਚ ਹੀ ਮੈਂ ਪੰਜਾਬੀ ਭਵਨ ਜਾਣ ਲੱਗੀ ਸੀਗੀ, ਤੇ ਇਹ ਨਾਲ ਹੀ ਚਲੇ ਜਾਂਦੇ ਸੀਗੇ ਪਤੀ, ਤੇ ਮੁਸ਼ਾਇਰਿਆਂ 'ਚ ਵੀ ਪਹਿਲਾਂ ਪਹਿਲਾਂ ਨਾਲ ਹੀ ਜਾਂਦੇ ਸੀਗੇ ਕਵੀ ਦਰਬਾਰਾਂ 'ਚ।
ਜੀ। ਜੀ।
ਸੋ ਇਹਨਾਂ ਦੀ ਸਹਿਮਤੀ ਨਾਲ ਹੀ ਮੈਂ ਜਾਂਦੀ ਸੀਗੀ। ਬਾਕੀ ਜਿਹੜੇ ਸਾਡੇ ਮਾਤਾ ਪਿਤਾ ਹਨਾ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਔਖਾ ਲੱਗਦਾ ਸੀਗਾ ਵੀ ਇਹ ਕੀ, ਵੀ ਅਸੀਂ ਜਿਹੜੀਆਂ ਗੱਲਾਂ ਤੋਂ ਰੋਕਦੇ ਸੀ ਉਹੀ ਗੱਲਾਂ ਹੋਣ ਲੱਗ ਗਈਆਂ, ਵੀ ਅਸੀਂ ਬਹੁਤ ਰੋਕਿਆ ਪਰ ਨਹੀਂ ਰੁਕੇ।
ਜੀ ਜੀ। ਹੂੰ ਹੂੰ। ਉਹ ਕਰਨ ਲੱਗ ਗਏ।
ਵੀ ਹੁਣ ਉਹ ਕਹਿੰਦੇ ਸੀਗੇ ਵੀ ਮੁੰਡਾ ਵੀ ਨਾਲ ਰਲਾ ਲਿਆ ਸਾਡਾ, ਪਤਾ ਨਹੀਂ ਕੀ ਖਵਾਤਾ, ਕੀ ਸਿਰ 'ਚ ਪਾਤਾ।
ਜੀ ਜੀ। ਹਾਂ ਹਾਂ। ਹਾਂ
ਇੱਦਾਂ ਦੀਆਂ ਗੱਲਾਂ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਰਦੇ ਆ।
ਜੀ।
ਪਤਾ ਨਹੀਂ ਕਹਿੰਦੇ ਉਹਦੇ ਮਗਰ ਲੱਗ ਗਿਆ, ਉਹਦੇ ਨਾਲ ਜਾਂਦਾ ਆਉਂਦਾ ਉਹਦੇ, ਕਿ ਪਤਾ ਨਹੀਂ ਕੀ ਸਿਰ 'ਚ ਪਾਤਾ ਮੁੰਡੇ ਦੇ।
<laughs>
ਇੱਦਾਂ ਗੱਲਾਂ ਕਰਦੇ ਸੀਗੇ।
ਠੀਕ।
ਪਰ ਹੌਲੀ ਹੌਲੀ ਦੇਖੋ ਇੱਕ ਉਹ ਵਕਤ ਵੀ ਆਇਆ ਹਨਾ, ਵੀ ਜਦੋਂ ਜਦੋਂ ਪਹਿਲੀ ਵਾਰ ਚਿੱਠੀ ਸਾਡੇ ਘਰ ਆਈ।
ਹੂੰ ਹੂੰ ਹਾਂ, ਮੈਂ ਉਹੀ ਪੁੱਛਣਾ ਚਾਹੁੰਦੀ ਸੀ ਕਿ ਕੋਈ ਜਦੋਂ ਤੁਹਾਨੂੰ ਬੁਲਾਵੇ ਦੀ ਚਿੱਠੀ ਆਈ ਜਾਂ ਕੋਈ ਟੈਲੀਫੋਨ ਕਾਲ ਆਈ, ਸੋ ਉਹ ਵੀ ਸ਼ੇਅਰ ਕਰੋ ਕੋਈ।
ਹਾਂਜੀ। ਹਾਂਜੀ। ਜੀ। ਹਾਂ, ਟੈਲੀਫੋਨ ਤਾਂ ਕੁਲਦੀਪ ਉਦੋਂ ਹੁੰਦੇ ਨਹੀਂ ਸੀ, ਬਹੁਤ ਬਾਅਦ ਆਏ।
ਨਹੀਂ ਸੀ। ਜੀ।
ਤੇ ਚਿੱਠੀ ਆਉਂਦੀ ਹੁੰਦੀ ਸੀ ਉਦੋਂ।
ਹੂੰ ਹੂੰ।
ਤੇ ਜਿਹੜੀ ਚਿੱਠੀ ਰੇਡੀਓ ਸਟੇਸ਼ਨ ਤੋਂ ਆਈ ਇੱਕ ਵਾਰੀ ਮੇਰੇ ਸਭ ਤੋਂ ਪਹਿਲੀ ਚਿੱਠੀ, ਕਿਉਂਕਿ ਨਾ ਰੇਡੀਓ ਮੈਂ ਸੁਣਦੀ ਸੀਗੀ ਤੇ ਰੇਡੀਓ ਮੇਰਾ ਇੱਕ ਗਿਆਨ ਦਾ ਸਰੋਤ, ਪ੍ਰੇਰਨਾ ਦਾ ਸਰੋਤ ਮੇਰਾ ਰੇਡੀਓ ਹੀ ਸੀਗਾ, ਕਿਉਂਕਿ ਆਪਣੇ ਘਰੇ ਲਿਟਰੇਰੀ ਕਿਤਾਬਾਂ ਮਾਹੌਲ ਹੈ ਨਹੀਂ ਸੀਗਾ ਨਾ, ਕੁਛ ਘਰੇ ਕੋਈ ਵਰਕਾ ਨਹੀਂ ਸੀ ਹੁੰਦਾ, ਕਿਤਾਬ ਨਹੀਂ ਸੀ ਹੁੰਦੀ।
ਜੀ। ਜੀ। ਹੂੰ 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 ਹੂੰ।
ਸੋ ਰੇਡੀਓ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ ਨਾਟਕ ਚਾਹੀਦੇ ਆ ਤੇ ਆਪਣਾ ਆਪਣਾ ਨਾਟਕ ਲਿਖ ਕੇ ਭੇਜੋ ਇੰਨੀ ਤਰੀਕ ਤੱਕ, ਵੀ ਉਹਨੂੰ ਅਸੀਂ ਫਿਰ ਦੇਖਾਂਗੇ ਤੇ ਜਿਹੜਾ ਵਧੀਆ ਨਾਟਕ ਹੋਊਗਾ ਅਸੀਂ ਉਹਨੂੰ ਇਨਾਮ ਵੀ ਦੇਵਾਂਗੇ। ਤੇ ਮੈਨੂੰ ਲੱਗਦਾ ਹੁੰਦਾ ਸੀ ਉਦੋਂ ਵੀ ਮੈਂ ਤਾਂ ਸਭ ਕੁਝ ਹੀ ਲਿਖ ਸਕਦੀ ਹਾਂ, ਵੀ ਮੈਨੂੰ ਜੋ ਮਰਜ਼ੀ ਕਹਿ ਦਿਓ, ਮੈਂ ਤਾਂ ਕੋਈ ਵਾਰ, ਮੈਨੂੰ ਵਾਰਾਂ ਵੀ ਜਗਦੇਵ ਸਿੰਘ ਜੱਸੋਵਾਲ ਉਹਨਾਂ ਨੇ ਇੱਕ ਵਾਰੀ ਕਿਹਾ, ਕੁੜੀਏ ਤੂੰ ਵਾਰਾਂ ਲਿਖ ਲੇਂਗੀ?
ਅੱਛਾ। ਹੂੰ ਹੂੰ ਹੂੰ।
ਮੈਂ ਕਿਹਾ ਹਾਂਜੀ। ਕਹਿੰਦੇ ਬਾਬਾ ਦੀਪ ਸਿੰਘ ਦੀਆਂ ਵਾਰਾਂ ਲਿਖ ਦੇ ਫਿਰ ਰਿਕਾਰਡ ਕਰਾਈਏ। ਤੇ ਉਹ ਮੈਂ ਲਿਖਤੀਆਂ ਤੇ ਉਹ ਚਰਨ ਸਿੰਘ ਆਲਮਗੀਰ ਉਹਨਾਂ ਦਾ ਇੱਕ ਜੱਥਾ ਵਾ, ਢਾਡੀ ਜੱਥਾ, ਤੇ ਉਹਨਾਂ ਨੇ ਰਿਕਾਰਡ ਕੀਤੀਆਂ ਹਨਾ।
ਜੀ। ਹਾਂਜੀ ਹਾਂਜੀ।
ਤੇ ਐਵੇਂ ਮੈਨੂੰ ਲੱਗਦਾ ਸੀ ਮੈਂ ਤਾਂ ਜੋ ਮਰਜ਼ੀ ਲਿਖ ਦੇਵਾਂ, ਮੈਥੋਂ ਚਾਹੇ ਕਾਫੀਆਂ ਲਿਖਾ ਲਓ। ਤੇ ਜਦੋਂ ਉਹਨਾਂ ਨੇ ਕਿਹਾ ਵੀ ਨਾਟਕ ਲਿਖ ਕੇ ਭੇਜੋ, ਮੈਂ ਨਾਟਕ ਲਿਖ ਕੇ ਭੇਜਤਾ।
ਹੂੰ ਹੂੰ
ਤੇ ਉਹਨਾਂ ਦੀ ਚਿੱਠੀ ਆਈ ਰੇਡੀਓ ਸਟੇਸ਼ਨ ਦੀ ਵੀ ਤੁਹਾਡਾ ਨਾਟਕ ਸਾਨੂੰ ਮਿਲ ਗਿਆ ਇੱਦਾਂ ਨਾ।
ਹੂੰ ਹੂੰ।
ਤਾਂ ਉਹ ਕਾਫੀ ਪੰਨੇ ਸੀ ਤੇ ਅੰਗਰੇਜ਼ੀ 'ਚ ਸੀਗੇ।
ਅੱਛਾ ਜੀ।
ਤੇ ਸਹੁਰਾ ਸਾਹਿਬ ਬਾਹਰ ਬੈਠੇ ਸੀ, ਡਾਕੇ ਚਿੱਠੀ ਫੜਾਈ, ਉਹ ਕਹਿੰਦੇ ਪੜ੍ਹ ਕੇ ਦਿਖਾਓ, ਕਹਿੰਦਾ ਵੀ ਅੰਗਰੇਜ਼ੀ 'ਚ ਆ, ਮੈਨੂੰ ਤਾਂ ਆਉਂਦੀ ਨਹੀਂ।
ਹੂੰ ਹੂੰ।
ਉਹ ਭਾਈ ਆਂਢ ਗੁਆਂਢ ਪੁੱਛਦੇ ਵੇ ਵੀ ਇਹ ਸੁਖਵਿੰਦਰ ਕੌਰ ਦੇ ਨਾਂ 'ਤੇ, ਜੇ ਸਾਡੀ ਬਹੂ ਦੇ ਨਾਂ 'ਤੇ ਜਿਹੜੀ ਚਿੱਠੀ ਆਈ ਹੈ, ਕਿਹਨੇ ਪਾਈ ਆ, ਕੀ ਲਿਖਿਆ, ਵੀ ਪੜ੍ਹ ਕੇ ਦੱਸੋ। ਤੇ ਘਰ ਵਿੱਚ ਫਿਰ ਜਦੋਂ ਬਸ ਉਦੋਂ ਵੀ ਕਲੇਸ਼ ਪਿਆ ਹਨਾ ਵੀ ਰੇਡੀਓ ਸਟੇਸ਼ਨ ਤੋਂ ਚਿੱਠੀ ਕਿਉਂ ਆਈ, ਵੀ ਹੁਣ ਇਹਨੇ ਗਾਉਣ ਗੂਣ ਲੱਗਣਾ ਵਾ, ਵੀ ਰੇਡੀਓ ਸਟੇਸ਼ਨ ਵੀ ਉੱਥੇ ਕੀ ਕਰਨ ਜਾਣਾ ਇਹਨੇ।
ਹੂੰ। <laughs> ਚਿੱਠੀ ਆ ਗਈ। ਜੀ ਜੀ।
ਸੋ ਫਿਰ ਜਦੋਂ ਵੀ ਕੋਈ ਚਿੱਠੀ ਆਉਂਦੀ ਸੀ ਐਂ ਘਰ ਦੇ ਵਿੱਚ ਥੋੜ੍ਹਾ ਹੋ ਜਾਂਦਾ ਸੀਗਾ, ਤਣਾਅ ਹੋ ਜਾਂਦਾ ਸੀਗਾ।
ਹੂੰ ਹੂੰ ਹੂੰ।
ਤੇ ਇੱਕ ਮੈਂ ਇਹ ਸੋਚਦੀ ਹਾਂ ਉਹਨਾਂ ਦਾ ਡਰ ਸੀ ਦਿਖਾਇਆ।
ਹੁਣ ਆਪਾਂ ਆਉਂਦੇ ਹਾਂ ਤੁਹਾਡੇ ਸਾਹਿਤਿਕ ਸਫ਼ਰ ਵੱਲ, ਹੈ ਨਾ, ਕਿ ਉਹਦੀ ਗੱਲਬਾਤ ਕਰਨੀ ਵੀ ਜ਼ਰੂਰੀ ਹੈ।
ਹਾਂਜੀ
ਤੁਸੀਂ ਸ਼ੁਰੂਆਤ ਕੀਤੀ ਸੀ ਇੱਕ ਅਚਨਚੇਤ ਹੀ, ਹੈ ਨਾ, ਹਾਏ ਨੀ ਅਲਜਬਰਾ, ਹਾਏ ਨੀ ਅੰਗਰੇਜ਼ੀ। ਤਾਂ ਉਸ ਤੋਂ ਬਾਅਦ ਤੁਸੀਂ ਪਹੁੰਚੇ ਹੋ ਜੋ ਲਿਖਦੇ ਹੋ, ਇਹ ਮਰ ਮਰ ਕੇ ਜਿਉਣਾ ਛੱਡ, ਬਗਾਵਤ ਕਰ ਤੇ ਟੱਕਰ ਲੈ। ਸੋ ਇਹ ਬਹੁਤ ਵੱਡੀ ਟਰਾਂਸਫੋਰਮੇਸ਼ਨ ਹੈ ਮੈਨੂੰ ਲੱਗਦਾ।
ਜੀ।
ਤੇ ਇਹ ਸਾਰਾ ਕ੍ਰੀਏਟਿਵ ਪ੍ਰੋਸੈਸ ਕਿਸ ਤਰ੍ਹਾਂ ਦਾ ਹੁੰਦਾ ਤੁਹਾਡਾ? ਮਤਲਬ
ਇਹ ਆਪਣਾ ਕੁਲਦੀਪ, ਕਿਉਂਕਿ ਜਿਹੜੀ ਮੇਰੇ ਕੋਲ ਕਵਿਤਾ ਆਈ ਆ ਨਾ, ਇਹ ਕੁਦਰਤ ਦੀ ਬਖਸ਼ਿਸ਼ ਨਾਲ ਹੀ ਆਈ ਆ, ਸੋਚ ਸਮਝ ਕੇ ਨਹੀਂ ਆਈ ਗੀ, ਹੈ ਨਾ।
ਹੂੰ ਹੂੰ।
ਜਾਂ ਵੀ ਜਿਵੇਂ ਮੈਂ 7ਵੀਂ 8ਵੀਂ ਚ ਪੜ੍ਹਦੀ ਜਦੋਂ ਤੁਕਾਂ ਜੋੜਨ ਲੱਗ ਪਈ ਸੀਗੀ, ਤੇ ਉਦੋਂ ਵੀ ਨਹੀਂ ਸੀ ਮੈਨੂੰ ਪਤਾ ਵੀ ਮੈਂ ਕੀ ਕਰ ਰਹੀ ਹਾਂ।
ਜੀ ਜੀ।
ਤੇ ਹੁਣ ਜਦੋਂ ਇਹ ਮੇਰੇ ਅੰਦਰੋਂ ਨਿਕਲਦੀ ਆ ਕਵਿਤਾ ਨਾ, ਉਹ ਵੀ ਮੈਂ ਉਦੋਂ ਬਹੁਤਾ ਸੁਚੇਤ ਨਹੀਂ ਹੁੰਦੀ, ਐਵੇਂ ਜਿਵੇਂ ਕਿਤੇ ਗੁਣਗੁਣਾ ਰਹੀ ਹੁੰਦੀ ਆ ਤਾਂ ਉਹ ਮੇਰੇ ਜਿਹੜੇ ਅੰਦਰਲੇ ਅਹਿਸਾਸ ਹੁੰਦੇ ਆ ਨਾ, ਉਹ ਉਹਦੇ ਵਿੱਚ ਇੱਕ ਤਰਜ਼ ਵਿੱਚ ਢਲ ਜਾਂਦੇ ਆ ਹਨਾ, ਜਿਹੜੀ ਮੇਰੀ ਗੁਣਗੁਣਾਹਟ ਹੁੰਦੀ ਆ ਉਹਦੇ ਵਿੱਚ।
ਹੂੰ ਹੂੰ ਹੂੰ। ਜੀ। ਹੂੰ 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 ਹੂੰ
ਇੱਦਾਂ ਬਸ ਮੇਰੀਆਂ ਗਜ਼ਲਾਂ ਬਣਦੀਆਂ ਜਾਂਦੀਆਂ, ਕਵਿਤਾਵਾਂ, ਗੀਤ ਬਣਦੇ ਜਾਂਦੇ ਆ, ਜਾਂ ਕੋਈ ਖਿਆਲ ਹੁੰਦਾ ਉਹ ਕਵਿਤਾ ਦੀ ਫੋਰਮ 'ਚ ਆ ਜਾਂਦਾ ਆਪੇ, ਹੈ ਨਾ। ਜਿਵੇਂ ਆਹ ਕਵਿਤਾ ਵੀ ਬਹੁਤ ਪਸੰਦ ਕੀਤੀ ਹੈ ਸਾਰਿਆਂ ਨੇ, ਜੇ ਰਾਹਾਂ ਵਿੱਚ ਬੰਦਿਆਂ ਦੇ ਮੂੰਹਾਂ ਵਾਲੇ, ਹੈ ਨਾ।
ਹੂੰ, ਹੂੰ। ਹਾਂਜੀ, ਸ਼ੇਰ ਬਘੇਲਿਆਂ
ਇਹ ਆਏ ਘਟਨਾਵਾਂ ਜਦੋਂ ਆਪਾਂ ਦੇਖਦੇ ਹਾਂ, ਰੋਜ਼ ਖਬਰਾਂ ਦੇਖਦੇ ਹਾਂ ਵੀ ਕੀ ਵਾਪਰ ਰਿਹਾ ਹੈ ਨਾ ਸਾਡੇ ਸਮਾਜ ਦੇ ਵਿੱਚ, ਉਹ ਆਪੇ ਆ ਜਾਂਦੇ ਆ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ।
ਬਸ ਮੈਨੂੰ ਕੋਈ ਬਹੁਤਾ ਸੁਚੇਤ ਨਹੀਂ ਹੋਣਾ ਪੈਂਦਾ, ਨਾ ਬਹੁਤਾ ਕੋਈ ਮੈਨੂੰ ਤਰੱਦਦ ਕਰਨਾ ਪੈਂਦਾ ਇਹਨਾਂ ਲਈ।
ਨਹੀਂ, ਪਰ ਐਵੇਂ ਹੁੰਦਾ ਕਦੇ ਕਿ ਜੋ ਤੁਹਾਨੂੰ ਤੁਹਾਡੇ ਖਿਆਲ ਆਇਆ ਉਹਨੂੰ ਉਸੇ ਟਾਈਮ ਤੁਸੀਂ ਕਾਗਜ਼ ਤੇ ਉਤਾਰਦੇ ਹੋ ਜਾਂ ਗੁਣਗੁਣਾਉਂਦੇ ਰਹਿੰਦੇ ਹੋ ਕਿ ਫਿਰ ਵੀ ਅਗਲੇ ਦਿਨ ਵੀ ਕਦੇ ਲਿਖ ਲਿਆ, ਵੀ ਭੁੱਲਦੇ ਨਹੀਂ ਹੋ?
ਜੀ। ਹਾਂ, ਨਹੀਂ, ਇੱਦਾਂ ਤਾਂ ਮੈਂ ਬਹੁਤ ਕਵਿਤਾਵਾਂ ਜਿਹੜੀਆਂ ਜਦੋਂ ਪਰਿਵਾਰਾਂ ਦੇ ਵਿੱਚ ਜਦੋਂ ਮੈਨੂੰ ਨਹੀਂ ਸੀ ਲਿਖਣ ਦੀ ਇਜਾਜ਼ਤ, ਤਾਂ ਉਹ ਮੇਰੇ ਮਨ ਦੇ ਵਰਕਿਆਂ 'ਤੇ ਸਾਂਭੀਆਂ ਰਹਿੰਦੀਆਂ ਸੀਗੀਆਂ।
ਹੂੰ, ਹੂੰ। ਹੂੰ, ਹੂੰ, ਹੂੰ।
ਉਹ ਮੈਂ ਸਾਰੀਆਂ ਮੂੰਹ ਜ਼ਬਾਨੀ ਯਾਦ ਕਰ ਲੈਂਦੀ ਸੀਗੀ ਵੀ ਕਦੇ ਜਦੋਂ ਮੌਕਾ ਮਿਲਿਆ ਮੈਂ ਫਿਰ ਇਹਨਾਂ ਨੂੰ ਕਾਗਜ਼ 'ਤੇ ਲਿਖੂੰਗੀ।
ਜੀ। ਅੱਛਾ। ਅੱਛਾ ਜੀ। ਤੇ ਉਹ ਤੁਹਾਨੂੰ ਯਾਦ ਰਹਿੰਦੀਆਂ ਸੀ?
ਹਾਂਜੀ। ਤੇ ਕੁਛ ਕੁਛ ਕਿਰ ਜਾਂਦੀਆਂ ਸੀ ਚੇਤਿਆਂ 'ਚੋਂ, ਕੁਛ ਕੁ ਯਾਦ ਰਹਿੰਦੀਆਂ ਸੀ, ਕਿਉਂਕਿ ਜਿੰਨੀਆਂ ਵੀ ਮੇਰੀਆਂ ਕਾਪੀਆਂ ਪਾੜੀਆਂ ਸਾੜੀਆਂ ਗਈਆਂ ਸੀਗੀਆਂ ਨਾ, ਉਹ ਦੁਬਾਰਾ ਫਿਰ ਜਦੋਂ ਮੈਨੂੰ ਕਾਪੀ ਹਾਸਲ ਹੁੰਦੀ ਸੀਗੀ ਤਾਂ ਫਟਾਫਟ ਮੈਂ ਸਾਰੀਆਂ ਫਿਰ ਉਤਾਰਨ ਦੀ ਯਾਦ ਕਰ ਕਰਕੇ ਕੋਸ਼ਿਸ਼ ਕਰਦੀ ਸੀ ਵੀ ਉਹ ਵੀ ਸੀ, ਉਹ ਵੀ ਸੀ, ਉਹ ਵੀ।
ਕੁਛ ਉਹਨਾਂ ਚੋਂ ਲਿਖੀਆਂ? ਹੂੰ, ਹੂੰ, ਹੂੰ। ਹੂੰ, ਹੂੰ।